ਟੀਮ ਇੰਡੀਆ ਦੀ ਪਾਕ ਜਿੱਤ ਤੇ ਭਾਰਤੀ ਹਾਕੀ ਕਪਤਾਨ ਸਰਦਾਰ ਸਿੰਘ ਨੇ ਟੀਮ ਦੇ ਖਿਡਾਰੀਆਂ ਨੂੰ ਵਧਾਈ ਦਿੱਤੀ ਹੈ। ਵਧਾਈ ਦਿੰਦਿਆਂ ਸਰਦਾਰ ਸਿੰਘ ਨੇ ਕੁਝ ਖੁਸ਼ੀ ਦੇ ਪਲਾਂ ਨੂੰ ਵੀ ਆਪਣੇ ਫੈਨਸ ਨਾਲ ਸਾਂਝਾ ਕੀਤਾ। ਸਰਦਾਰ ਸਿੰਘ ਨੇ ਭੱਜੀ ਦੇ ਵਿਆਹ ਤੇ ਖਿਚਵਾਈਆਂ ਤਸਵੀਰਾਂ ਨੂੰ ਆਪਣੇ ਫੇਸਬੁੱਕ ਪੇਜ ਤੇ ਸ਼ੇਅਰ ਕੀਤਾ। ਇਹਨਾਂ ਤਸਵੀਰਾਂ 'ਚ ਸਰਦਾਰ ਸਿੰਘ ਇੱਕ ਪਾਸੇ ਯੁਵਰਾਜ ਸਿੰਘ ਨਾਲ ਸੈਲਫੀ ਲੈ ਰਹੇ ਨੇ ਅਤੇ ਦੂਜੇ ਪਾਸੇ ਹਾਕੀ ਕਪਤਾਨ ਵਿਰਾਟ ਕੋਹਲੀ ਅਤੇ ਹਰਭਜਨ ਸਿੰਘ ਨਾਲ ਤਸਵੀਰ 'ਚ ਖੜਾ ਦਿਖ ਰਿਹਾ ਹੈ। ਇਹ ਤਸਵੀਰਾਂ ਸਾਂਝੀਆਂ ਕਰਦੇ ਹੋਏ ਸਰਦਾਰ ਸਿੰਘ ਨੇ ਕਮੈਂਟ ਕੀਤਾ, "ਕੰਗ੍ਰੈਚੁਲੇਸ਼ਨਸ ਵਿਰਾਟ ਭਾਜੀ ਅਤੇ ਯੁਵਰਾਜ ਭਾਜੀ along with entire cricket team for a big win against Pakistan." Sardar Singh ਦੀ ਮਸਤੀ ਤੋਂ ਇੱਕ ਗੱਲ ਸਾਫ਼ ਹੋ ਗਈ ਕਿ ਹਾਕੀ ਕਪਤਾਨ ਨੇ ਭਾਰਤ ਪਾਕ ਮੈਚ ਦੌਰਾਨ ਸਭ ਕੁਝ ਛੱਡ ਕੇ ਸਿਰਫ ਮੈਚ ਦਾ ਮਜ਼ਾ ਲਿਆ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।